ਦੋਸਤੋ, ਤੁਸੀਂ ਦੇਖ ਰਹੇ ਹੋ ਚੈਨਲ ਹਾਲਾਤੇ ਪੰਜਾਬ, ਮੈਂ ਤੁਹਾਡਾ ਆਪਣਾ Viveak Bakshi। ਦੋਸਤੋ, ਅੱਜ ਤੁਹਾਨੂੰ ਅਸੀਂ ਇੱਕ ਐਸਾ ਮਤਾ ਦਿਖਾਉਂਦੇ ਆ ਜਿਹੜਾ ਕਿ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਮਾਣਕਵਾਲ ਦੇ ਸਰਪੰਚ ਅਤੇ ਪੰਚਾਂ ਨੇ ਰਲ ਕੇ ਪਾਇਆ। ਔਰ ਦੋਸਤੋ, ਅਗਰ ਹਰੇਕ ਸਰਪੰਚ ਆਪਣੇ ਆਪਣੇ ਪਿੰਡ ਦੇ ਵਿੱਚ ਇੱਦਾਂ ਦੇ ਮਤੇ ਪਾਵੇ ਔਰ ਉਹਦੇ ਤੇ ਅਮਲ ਕਰੇ, ਤਾਂ ਸ਼ਾਇਦ ਪੰਜਾਬ ਦੇ ਵਿੱਚ ਵਗਦੇ ਨਸ਼ਿਆਂ ਦੇ ਦਰਿਆ ਬੜੇ ਅੱਛੇ ਤਰੀਕੇ ਨਾਲ ਸੁੱਕ ਸਕਦੇ ਆ ਔਰ ਸਾਡੇ ਪੰਜਾਬ ਦੀਆਂ ਜਵਾਨੀਆਂ, ਸਾਡੇ ਮਾਵਾਂ ਦੇ ਕੁੱਖਾਂ ਦੁਬਾਰਾ ਹਰੀਆਂ ਹੋ ਸਕਦੀਆਂ ਨੇ, ਜਿਹੜੀਆਂ ਅੱਜ ਪੰਜਾਬ ਦੇ ਵਿੱਚ ਨਸ਼ੇ ਦੀ ਭੇਂਟ ਚੜ੍ਹ ਰਹੀਆਂ ਨੇ। ਦੋਸਤੋ, ਮਤਾ ਦੇਖਿਆ, ਦੇਖ ਕੇ ਬਹੁਤ ਖੁਸ਼ੀ ਹੋਈ। ਪੜ੍ਹਿਆ, ਉਹਦੇ ਵਿੱਚ ਲਿਖਿਆ ਸੀ, ਕੋਈ ਵੀ ਦੁਕਾਨਦਾਰ ਬੀੜੀ, ਸਿਗਰਟ, ਜਰਦਾ, ਤਮਾਕੂ ਨਹੀਂ ਵੇਚੂਗਾ। ਜਿਹੜਾ ਵੇਚੂਗਾ, ਉਹਦੇ ਖਿਲਾਫ ਪੰਚਾਇਤ ਵੱਲੋਂ ਕਾਰਵਾਈ ਕੀਤੀ ਜਾਊਗੀ। ਦੋਸਤੋ, ਬਹੁਤ ਵਧੀਆ ਗੱਲ ਆ, ਬਹੁਤ ਅੱਛਾ ਉਪਰਾਲਾ। ਛੋਟੇ ਛੋਟੇ ਬੱਚਿਆਂ ਦੇ ਉੱਤੇ ਮਾੜਾ ਅਸਰ ਪੈਂਦਾ ਜਦੋਂ ਪਿਓ ਰਜਾਈ 'ਚ ਬੈਠਾ ਹੋਇਆ ਬੱਚੇ ਨੂੰ ਕਹਿੰਦਾ ਕਿ ਮੈਨੂੰ ਉੜਤਾ ਪੰਛੀ ਲਿਆ ਦੇ, ਮੈਨੂੰ ਸ਼ਿਖਰ ਲਿਆ ਦੇ, ਮੈਨੂੰ ਤਲਬ ਲਿਆ ਦੇ ਜਾਂ ਮੈਨੂੰ ਬੀੜੀ ਦਾ ਬੰਡਲ ਢੋਲਕ ਦਾ ਲਿਆ ਦੇ। ਦੋਸਤੋ, ਸਰਪੰਚ ਜੋ ਕਿ ਨਵੀਆਂ ਪੰਚਾਇਤਾਂ ਦੇ ਵਿੱਚ ਮਨਪ੍ਰੀਤ ਸਿੰਘ ਜੀ 2 ਕੁ ਮਹੀਨੇ ਹੋਇਆਂ ਨੂੰ ਬਣਿਆਂ ਨੂੰ, ਬਹੁਤ ਵਧੀਆ ਉਪਰਾਲਾ ਕੀਤਾ ਉਹਨਾਂ ਨੇ, ਤਾਰੀਫੇ ਕਾਬਿਲ ਆ ਉਹ, ਪ੍ਰਸ਼ੰਸਾ ਦੇ ਪਾਤਰ ਨੇ ਉਹ। ਔਰ ਆਉਣ ਵਾਲੇ ਸਮੇਂ ਵਿੱਚ ਚੈਨਲ ਹਾਲਾਤੇ ਪੰਜਾਬ ਦੀ ਟੀਮ ਇਹੋ ਜਿਹੇ ਸਰਪੰਚਾਂ ਨੂੰ ਸ਼ਲਾਘਾ ਪੱਤਰ ਵੀ ਦੇ ਸਕਦੀ ਹੈ। ਔਰ ਬਹੁਤ ਖੁਸ਼ੀ ਦੀ ਗੱਲ ਆ। ਨਾਲੇ ਹਾਲਾਤੇ ਪੰਜਾਬ ਟੀਮ ਨਿਮਰਤਾ ਸਹਿਤ ਬੇਨਤੀ ਕਰਦੀ ਆ ਪੰਜਾਬ ਦੇ ਲੁਧਿਆਣੇ ਦੇ ਸਾਰੇ ਸਰਪੰਚਾਂ ਨੂੰ ਕਿ ਆਪਣੇ ਆਪਣੇ ਪਿੰਡ ਦੇ ਵਿੱਚ ਅਜਿਹੇ ਮਤੇ ਪਾਓ, ਹਰੇਕ ਪੰਚ ਸਰਪੰਚ ਆਪਣੇ ਆਪਣੇ ਇਲਾਕੇ ਦੇ ਵਿੱਚ ਨਸ਼ੇ ਦੇ ਵਿਰੁੱਧ ਮੁਹਿੰਮ ਚਲਾਵੇ ਔਰ ਨਸ਼ਾ ਤਸਕਰ ਚਾਹੇ ਕੋਈ ਵੀ ਹੋਵੇ, ਉਹਦੀ ਪੈਰਵੀ ਨਾ ਕਰਨ, ਕਿਉਂਕਿ ਦੋਸਤੋ, ਇਹਦੇ ਨਾਲ ਸਾਡੇ ਹੀ ਰਿਸ਼ਤੇਦਾਰ, ਸਾਡੇ ਹੀ ਜਵਾਨ ਪੁੱਤ ਨਸ਼ੇ ਦੀ ਭੇਂਟ ਚੜ੍ਹਦੇ ਆ ਔਰ ਸਾਡਾ ਪੰਜਾਬ ਗਰਕ ਹੋ ਰਿਹਾ। ਮੈਨੂੰ ਬਹੁਤ ਵਧੀਆ ਲੱਗਿਆ ਇਹ ਉਪਰਾਲਾ ਮਾਣਕਵਾਲ ਦੇ ਸਰਪੰਚ ਮਨਪ੍ਰੀਤ ਸਿੰਘ ਜੀ ਵੱਲੋਂ ਕੀਤਾ ਹੋਇਆ। ਯਕੀਨ ਹੈ ਤੁਹਾਨੂੰ ਵੀ ਇਹ ਉਪਰਾਲਾ ਕੀਤਾ ਹੋਇਆ ਬਹੁਤ ਵਧੀਆ ਲੱਗੂਗਾ ਔਰ ਬਹੁਤ ਪਸੰਦ ਆਊਗਾ। ਤੁਸੀਂ ਮਤੇ ਦੀ ਡਰਾਫਟਿੰਗ ਦੇਖੋ, ਪੜ੍ਹੋ।
ਬਹੁਤ ਵਧੀਆ ਪਹਿਲ ਕੀਤੀ ਆ ਮਾਣਕਵਾਲ ਦੇ ਸਰਪੰਚ ਮਨਪ੍ਰੀਤ ਸਿੰਘ ਨੇ। ਦੋਸਤੋ, ਤੁਸੀਂ ਵੀ ਆਪਣੇ ਪੰਜਾਬ ਦੇ, ਆਪਣੇ ਆਪਣੇ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਇੱਦਾਂ ਦੇ ਮਤੇ ਪਾਓ ਔਰ ਆਪਣੇ ਪੰਜਾਬ ਦੇ ਵਿੱਚ ਵਗਦੇ ਨਸ਼ਿਆਂ ਦੇ ਸੱਤਵੇਂ ਦਰਿਆ ਸੁੱਕ ਜਾਣ ਔਰ ਸਾਡਾ ਪੰਜਾਬ ਦੁਬਾਰਾ ਖੁਸ਼ਹਾਲ ਹੋਵੇ, ਰੰਗਲਾ ਪੰਜਾਬ ਬਣੇ। ਅਗਲਾ ਅਪਡੇਟ ਲੈ ਕੇ ਮੈਂ ਫਿਰ ਤੁਹਾਡੇ ਕੋਲ ਜਲਦ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਹਾਲਾਤੇ ਪੰਜਾਬ ਤੋਂ Viveak Bakshi.